ਸੋ ਸਾਧ ਸੰਗਤ ਜੀ, ਸੁਰਗ ਵਿੱਚ ਕੋਈ ਸਦਾ ਵਾਸਤੇ ਨਹੀਂ ਰਹਿ ਸਕਦਾ ਹੈ। ਜਿੰਨੇ ਕੁ ਨੇ ਚੰਗੇ ਕਰਮ ਕੀਤੇ ਹੁੰਦੇ ਨੇ, ਪਾਪ ਪੁੰਨ ਜੋ ਬੀਜਤੇ ਸਭ ਧਰਮ ਰਾਇ ਕੇ ਜਾਈ। ਜਿਹੜੇ ਪਾਪ ਤੇ ਪੁੰਨ ਆਪਾਂ ਚੰਗੇ ਜਾਂ ਮਾੜੇ ਕਰਮ ਕਰਦੇ ਆਂ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਵਾਚੀਆਂ ਜਾਣਗੀਆਂ। ਸੱਚੇ ਪਾਤਸ਼ਾਹ ਬਾਣੀ 'ਚ ਵੀ ਬਚਨ ਕਰਦੇ ਨੇ ਕਿ ਤੇਰੇ ਪਾਪ ਤੇ ਪੁੰਨ ਇਸ ਤਰ੍ਹਾਂ ਲਹਿਦਾ ਲਹਿਦਾ ਕੀਤੇ ਜਾਣਗੇ ਜਿਵੇਂ ਦਹੀਂ ਰਿੜਕ ਕੇ ਮਧਾਣੀ ਹੈ ਜਿਹੜੀ ਮੱਖਣੀ ਤੇ ਲੱਸੀ ਨੂੰ ਲਹਿਦਾ ਲਹਿਦਾ ਕਰਨਗੇ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਨੀਆਂ ਤਿਉ ਮਥੇ ਧਰਮ ਰਾਏ। ਇਹ ਨਹੀਂ ਵੀ ਆਪਣੀ ਮਨ ਮੰਨੀਏ ਚੱਲਣੀ ਹੈ, ਕਿਹੜਾ ਪੁੱਛਦਾ ਹੈ, ਵਾਚੀਆਂ ਜਾਣਗੀਆਂ ਚੰਗਿਆਈਆਂ ਵੀ ਤੇਰੀਆਂ ਤੇ ਬੁਰਿਆਈਆਂ ਵੀ ਲਹਿਦਾ ਲਹਿਦਾ। ਜਿਹੜੇ ਜ਼ਿਆਦੇ ਬਚ ਗਏ, ਚੰਗੇ ਬਚ ਗਏ, ਤੈਨੂੰ ਚੰਗਾ ਜਨਮ ਮਿਲ ਜਾਏਗਾ, ਮਾੜੇ ਬਚ ਗਏ ਤਾਂ ਮਾੜਾ ਜਨਮ ਮਿਲ ਜਾਏਗਾ। ਜਨਮ ਦੋਵਾਂ ਨੂੰ ਮਿਲੇਗਾ। ਜਿੰਨਾ ਚਿਰ ਕਰਮ ਵਿੱਚ ਰਹੇਗਾ ਜਨਮ ਬਣਿਆ ਰਹੇਗਾ। ਜਿੰਨਾ ਚਿਰ ਗਿਆਨ ਅਵਸਥਾ ਤੱਕ ਨਹੀਂ ਜਾਂਦਾ ਓਨਾ ਚਿਰ ਕਰਮ ਦਾ ਨਾਸ ਨਹੀਂ ਹੋਏਗਾ। ਚੰਗੇ ਕਰਦਾ ਚੰਗਾ ਜਨਮ ਮਿਲ ਜਾਏਗਾ, ਮਾੜੇ ਕਰਦਾ ਮਾੜੇ ਮਿਲ ਜਾਏਗਾ। ਜਦ ਇਹਨੂੰ ਗਿਆਨ ਪ੍ਰਾਪਤ ਹੋਏਗਾ ਨਾ, ਆਤਮ ਗਿਆਨ, ਆਪਣੇ ਸਵੈ ਸਰੂਪ ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤਉ ਕਰਮੈ ਨਾਸ, ਫੇਰ ਕਰਮ ਖਤਮ ਹੋਣਗੇ।